ਪਿੰਡ ਡੱਲ ਦੇ ਅ\ਨਾਥ ਬੱਚਿਆਂ ਲਈ ਲਾਈਫ ਕੇਅਰ ਐਜੂਕੇਸ਼ਨ ਵੈਲਫ਼ੇਅਰ ਸੋਸਾਇਟੀ ਵੱਲੋਂ ਰਾਸ਼ਨ ਦੀ ਸੇਵਾ। ਪਿਛਲੇ ਦਿਨੀਂ ਸਾਡੇ ਚੈਨਲ ਵੱਲੋਂ ਤਿੰਨ ਅ\ਨਾਥ ਬੱਚਿਆਂ ਦੀ ਤਰਸਯੋਗ ਹਾਲਤ ਵਿੱਚ ਵੀਡੀਓ ਦਿਖਾਈ ਗਈ। ਤਿੰਨ ਬੱਚੇ ਜਿਨ੍ਹਾਂ ਦੇ ਮਾਤਾ-ਪਿਤਾ ਦੀ ਪਿੰਡ Chabba ਵਿਖੇ ਕਿਸੇ ਕਾਰਨ ਮੌਤ ਹੋ ਗਈ ਅਤੇ ਇਹਨਾਂ ਦੀ ਦਾਦੀ ਵੀ ਦੁਨੀਆ ਨੂੰ ਅਲਵਿਦਾ ਕਹਿ ਗਏ ਸੀ। ਉੱਥੇ ਦਾਦਾ ਵੀ ਬੁੱਲ੍ਹਾ ਵੱਜਣ ਕਾਰਨ ਕੋਈ ਵੀ ਕੰਮ ਨਹੀਂ ਕਰ ਸਕਦਾ ਅਤੇ ਘਰ ਵਿੱਚ ਕੋਈ ਵੀ ਕਮਾਈ ਦਾ ਸਾਧਨ ਨਾ ਹੋਣ ਕਾਰਨ ਇਹ ਤਿੰਨ ਅ\ਨਾਥ ਬੱਚੇ ਆਪਣੇ ਨਾਨਾ ਨਾਨੀ ਕੋਲ ਪਿੰਡ ਡੱਲ, ਜ਼ਿਲ੍ਹਾ ਤਰਨਤਾਰਨ ਆ ਗਏ, ਜਿੱਥੇ ਨਾਨਾ ਨਾਨੀ ਤੋਂ ਵੀ ਬਜ਼ੁਰਗ ਹੋਣ ਕਾਰਨ ਕੋਈ ਕੰਮ ਨਹੀਂ ਹੁੰਦਾ ਸੀ। ਉੱਥੇ ਹੀ ਇਸ ਦੀ ਇੱਕ ਵੀਡੀਓ ਸਾਡੇ ਚੈਨਲ ਤੇ ਦਿਖਾਈ ਗਈ ਸੀ, ਜਿਸ ਨੂੰ ਦੇਖ ਕੇ ਅੰਮ੍ਰਿਤਸਰ ਤੋਂ ਸੁਸਾਇਟੀ ਵੱਲੋਂ ਅੱਜ ਪਿੰਡ ਡੱਲ ਪਹੁੰਚ ਕੇ ਬੱਚਿਆਂ ਦੇ ਪੂਰੇ ਹਾਲਾਤ ਜਾਣਨ ਤੋਂ ਬਾਅਦ ਇਸ ਸੁਸਾਇਟੀ ਵੱਲੋਂ ਰਾਸ਼ਨ ਅਤੇ ਨਗਦੀ ਦੀ ਸੇਵਾ ਕੀਤੀ ਗਈ। ਉੱਥੇ ਹੀ ਪੂਰੇ ਪਿੰਡ ਨੇ ਇਸ ਸੁਸਾਇਟੀ ਦੀ ਭਰਪੂਰ ਸ਼ਲਾਘਾ ਕੀਤੀ ਅਤੇ ਹੋਰ ਦਾਨੀਆਂ ਨੂੰ ਵੀ ਇਹਨਾਂ ਬੱਚਿਆਂ ਦੀ ਸੇਵਾ ਕਰਨ ਦੀ ਅਪੀਲ ਕੀਤੀ। ਇਸ ਮੌਕੇ ਤੇ ਦੇਖੋ DALL TV ਦੀ ਇੱਕ ਵਿਸ਼ੇਸ਼ ਰਿਪੋਰਟ।
ਲਿਆ ਪੁੱਤ।
ਕੀ ਆ?
ਕਿੰਨੀ ਦੂਰੋਂ ਆਏ ਹੈਲਪ ਕਰਨ ਤੇ।
ਹਾਂਜੀ, ਕੀ ਨਾਮ ਮਾਤਾ ਜੀ ਤੁਹਾਡਾ?
ਉਹਨਾਂ ਦੀ ਵੀ ਆਏ ਹੋ।
ਗੁਰਮੀਤ ਕੌਰ।
ਤੇ ਕੀ ਮੁਸ਼ਕਲ ਸੀ ਪਰਿਵਾਰ ਨੂੰ ਤੇ ਅੱਜ ਕੌਣ ਆਏ ਇੱਥੇ?
ਭੈਣ ਭਰਾ ਜਿਹੜੇ ਵੀ ਚਲੋ ਉਹਨਾਂ ਗਰੀਬਾਂ ਵਾਸਤੇ, ਬੱਚਿਆਂ ਵਾਸਤੇ, ਸਹਾਇਤਾ ਵਾਸਤੇ ਆਏ ਵੀਰ। ਇਹਨਾਂ ਦੀ ਮਹਾਰਾਜ ਬੜੀ ਵੱਡੀ ਉਮਰ ਕਰੇ, ਬਹੁਤਾ ਬਹੁਤਾ ਦੇਵੇ ਹਰ ਇੱਕ। ਚਲੋ ਜਿੰਨਾ ਵੀ ਕਿਸੇ ਤੋਂ ਸਰਦਾ ਪੁੱਜਦਾ, ਬੱਚਿਆਂ ਵਾਸਤੇ ਸਹਾਇਤਾ ਕਰੇ।
ਕੁੜੀ ਵੀ ਛੋਟੀ।
ਕਿੰਨੇ ਬੱਚੇ ਸੀ ਜੀ ਜਿਹੜੇ?
ਤਿੰਨ ਆ, ਇੱਕ ਗੁੱਡੀ ਆ, ਦੋ ਕਾਕੇ ਆ। ਹਾਂਜੀ।
ਅੱਜ ਜਿਹੜੀ ਕਿਸ ਤਰ੍ਹਾਂ ਦੀ ਸੇਵਾ ਕਰਕੇ ਚੱਲੇ ਵੀਰ?
ਇਹਨਾਂ ਸੌਦਾ ਪੱਤਾ ਜੋ ਖਾਣਾ ਦਾਣਾ ਵਿੱਚ ਬੱਚਿਆਂ ਵਾਸਤੇ ਦੇ ਚੱਲੇ ਭਾਈ। ਮਹਾਰਾਜ ਇਹਨਾਂ ਦੀ ਬੜੀ ਵੱਡੀ ਉਮਰ ਕਰੇ, ਭੈਣ ਭਰਾ ਵੀਰਾਂ ਨੂੰ ਤੰਦਰੁਸਤੀਆਂ ਦੇਵੇ waheguru ਸਤਿਗੁਰੂ।
ਇਹਨਾਂ ਦੇ ਮਾਤਾ ਪਿਤਾ ਨੂੰ, ਬੱਚਿਆਂ ਦੇ ਨੂੰ ਕੀ ਹੋ ਗਿਆ?
ਇਹਨਾਂ ਦੇ ਮਾਤਾ ਪਿਤਾ ਤੇ ਪੂਰੇ ਹੋ ਗਏ ਪਹਿਲੋਂ, ਉਂਝ ਠੀਕ ਨਹੀਂ, ਅੱਜ ਤਰ੍ਹਾਂ ਨਸ਼ੇ ਕਰਦੇ ਆ। ਉਹ ਕਰਦਾ ਸੀ ਤੇ ਪਤਾ ਨਹੀਂ ਕੈਪਸੂਲ ਹੀ ਕੋ ਖਾਦਾ ਤੇ ਉਹ ਵੀ ਮੁੜ ਕੇ 8-10 ਦਿਨ ਦਾ ਕਰ ਰਿਹਾ, ਅਰਮਾਨ ਨਹੀਂ ਆਇਆ। ਮੁੜ ਕੇ ਇਹਨਾਂ ਦੀ ਮੰਮੀ ਨੇ ਟੀਕਾ ਹੀ ਲਵਾਇਆ ਵਾ ਤੇ ਟੀਕੇ ਤੋਂ ਹੀ ਪਤਾ ਨਹੀਂ ਕੀ ਹੋ ਗਿਆ ਈ, ਉਹ ਜ਼ਹਿਰ ਬਾਤ ਜਿਸ ਤਰ੍ਹਾਂ ਵੀ ਦਵਾਈਆਂ ਨਾਲ ਬਣ ਗਿਆ।
ਤੇ ਉਹ ਵੀ ਮੁੜ ਕੇ ਇਸ ਤਰ੍ਹਾਂ ਪੂਰੇ ਹੋ ਗਏ। ਕਦੀ ਮੇਰੀ ਧੜਕਣ ਵੱਧ ਗਈ, ਕਦੀ ਮੈਨੂੰ ਸਾਹ ਚੜਨ ਡੈ ਪਿਆ।
ਹੁਣ ਤੁਸੀਂ ਕੀ ਲੱਗਦੇ ਹੋ ਬੱਚਿਆਂ ਦੇ, ਤੁਹਾਡੇ ਕੋਲ ਰਹਿੰਦੇ?
ਹਾਂਜੀ, ਸਾਡੇ ਕੋਲ ਰਹਿੰਦੇ। ਮੁੜ ਕੇ ਫੇਰ ਇਹਨਾਂ ਦੀ ਦਾਦੀ ਪੂਰੀ ਹੋ ਗਈ, ਦਾਦੇ ਨੂੰ ਬੁੱਲਾ ਵੱਜਾ। ਫਿਰ ਅਸੀਂ ਇੱਥੇ ਲੈ ਆਂਦੇ ਆ ਵੀ ਰੋਟੀ ਟੁੱਕ ਨਹੀਂ ਇਹਨਾਂ ਨੂੰ ਕੋਈ ਦੇਣ ਵਾਲਾ ਹੈਗਾ, ਕੋਈ ਚਾਹ ਪਾਣੀ ਨਹੀਂ ਦੇਣ ਵਾਲਾ ਹੈਗਾ। ਫਿਰ ਅਸੀਂ ਇੱਥੇ ਆਪਣੇ ਕੋਲ ਲੈ ਆਂਦੇ ਆ। ਮੈਂ ਇਹਨਾਂ ਦੀ ਨਾਨੀ ਲੱਗਦੀ।
Kashmir Singh Sahota, President, Life Care Education Welfare Society.
ਅੱਜ ਤੁਸੀਂ ਪਿੰਡ ਡੱਲ ਦੇ ਵਿੱਚ ਵਿਜ਼ਿਟ ਕੀਤੀ ਤੇ ਕਿਸ ਤਰ੍ਹਾਂ ਜਿਹੜਾ ਹੈ?
ਦੇਖੋ ਜੀ, ਪਿਛਲੇ ਦਿਨੇ ਸਾਨੂੰ ਇੱਕ ਨਿਊਜ਼ ਚੈਨਲ ਦੇ ਰਾਹੀਂ, DALL TV news channel ਦੇ ਰਾਹੀਂ ਸਾਨੂੰ ਪਤਾ ਲੱਗਾ ਸੀ ਕਿ ਪਿੰਡ ਡੱਲ ਦੇ ਵਿੱਚ ਤਿੰਨ ਬੱਚੇ ਨੇ ਜਿਨ੍ਹਾਂ ਦੇ ਮਾਤਾ ਪਿਤਾ ਦੀ ਡੈਥ ਹੋ ਚੁੱਕੀ ਹੈ ਤੇ ਉਹ ਅਨਾਥ ਕਹਿ ਸਕਦੇ ਉਹਨਾਂ ਨੂੰ, ਤੇ ਉਹ ਇੱਕ ਬਜ਼ੁਰਗ ਆਪਣੇ ਨਾਨਾ ਨਾਨੀ ਕੋਲ ਰਹਿ ਰਹੇ ਨੇ ਤੇ ਘਰ ਦੇ ਜਿਹੜੇ ਹਾਲਾਤ ਨੇ ਬੜੇ ਗੁਰਬਤ ਚੋਂ ਜੀਵਨ ਜੀ ਰਹੇ ਨੇ। ਤੇ ਜਦੋਂ ਸਾਡੇ ਸੁਸਾਇਟੀ ਮੈਂਬਰਾਂ ਨੇ ਵੀਡੀਓ ਵੇਖੀ ਸੀ ਤੇ ਤੁਰੰਤ ਅਸੀਂ ਡਿਸਾਈਡ ਕੀਤਾ ਸੀ ਕਿ ਇਹਨਾਂ ਬੱਚਿਆਂ ਦੀ ਮਦਦ ਕਰਨ ਲਈ ਅਸੀਂ ਜ਼ਰੂਰ ਪਹੁੰਚਾਂਗੇ। ਸੋ ਅਸੀਂ ਸਾਰੇ ਹੀ life care education welfare society ਦੇ ਅਹੁਦੇਦਾਰ ਤੇ ਮੈਂਬਰਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣੀ ਨੇਕ ਕਮਾਈ ਚੋਂ ਦਸਵੰਧ ਕੱਢ ਕੇ ਇਹਨਾਂ ਬੱਚਿਆਂ ਨੂੰ ਸਹਿਯੋਗ ਕੀਤਾ ਔਰ ਅਸੀਂ ਕਰੀਬ ਕਰੀਬ ਜਿਹੜਾ 2 ਤੋਂ 2.5 ਮਹੀਨੇ ਦਾ ਰਾਸ਼ਨ, ਖਾਣ ਪੀਣ ਦੀਆਂ ਵਸਤਾਂ ਤੇ ਬੱਚਿਆਂ ਦੀਆਂ ਜਿਹੜੀਆਂ ਡੇਲੀ ਰੂਟੀਨ ਦੀਆਂ ਜਿਹੜੀਆਂ ਖਾਣ ਪੀਣ ਦੀਆਂ ਬਿਸਕੁਟ, ਚਿਪਸ ਵਗੈਰਾ ਤੇ ਹੋਰ ਚੀਜ਼ਾਂ ਜਿਹੜੀਆਂ ਲੈ ਕੇ ਆਏ ਆ। ਤੇ ਸਭ ਤੋਂ ਵੱਡਾ ਇਹਦੇ ਵਿੱਚ ਇਹ ਯੋਗਦਾਨ ਜਿਹੜਾ ਸਮਝਦੇ ਆ, ਉਹ ਸਾਡਾ ਪਿੰਡ ਦੇ ਮੈਨੇਜਰ ਮਨਦੀਪ ਸਿੰਘ ਜੀ, ਜੋ ਸੁਸਾਇਟੀ ਦੇ ਮੁੱਖ ਸਲਾਹਕਾਰ ਵੀ ਨੇ, ਉਹਨਾਂ ਦਾ ਮੰਨਦੇ ਆ, ਕਿਉਂਕਿ ਉਹਨਾਂ ਨੇ ਇਹਨਾਂ ਬੱਚਿਆਂ ਲਈ ਉਹ ਜਿਹੜੀ ਹੈ ਸੇਵਾ ਚੁੱਕੀ ਸੀ ਤੇ ਅਸੀਂ ਅੱਜ ਸਾਰਾ ਸਮਾਨ ਇਹਨਾਂ ਬੱਚਿਆਂ ਨੂੰ ਕਰੀਬ ਦੇ ਕੇ ਚੱਲੇ ਹਾਂ ਜੀ।
ਤੁਸੀਂ ਪਹਿਲਾਂ ਵੀ ਇੱਕ ਵਾਰ ਜਿਹੜੀ ਪਿੰਡ ਡੱਲ ਦੇ ਵਿੱਚ ਕਿਸੇ ਪਰਿਵਾਰ ਦੀ ਮਦਦ ਕੀਤੀ ਸੀ?
ਦੇਖੋ ਜੀ, ਸਮੇਂ-ਸਮੇਂ ਤੇ ਸਾਨੂੰ DALL TV news ਵੱਲੋਂ ਜੋ ਨਿਊਜ਼ ਮਿਲਦੀਆਂ ਰਹਿੰਦੀਆਂ ਕਿ ਪਹਿਲਾਂ ਵੀ ਇੱਕ ਪਰਿਵਾਰ ਸੀ, 2 ਕਿਲੋਮੀਟਰ ਦੂਰ ਤੋਂ ਪਾਣੀ ਭਰ ਕੇ ਲਿਆਂਦਾ ਸੀ, ਉਹਨਾਂ ਨੂੰ ਸਮਰਸੀਬਲ ਇੱਥੇ ਲਵਾ ਕੇ ਦਿੱਤਾ ਸੀ। ਫਿਰ ਇੱਕ ਬਜ਼ੁਰਗ ਜੋੜਾ ਸੀ ਜਿਨ੍ਹਾਂ ਦੇ ਵਿੱਚ ਕਮਾਈ ਦਾ ਸਾਧਨ ਕੋਈ ਨਹੀਂ, ਘਰ 'ਚ ਕਮਾਉਣ ਵਾਲਾ ਕੋਈ ਨਹੀਂ, ਉਹਨਾਂ ਨੂੰ ਵੀ ਇਸ ਡੱਲ ਪਿੰਡ ਦੇ ਵਿੱਚ ਅਸੀਂ ਰਾਸ਼ਨ ਦੇ ਕੇ ਗਏ ਹਾਂ। ਸੋ ਮੈਂ ਤੇ ਬਾਰ-ਬਾਰ ਆਪਣੀ ਸੁਸਾਇਟੀ ਮੈਂਬਰਾਂ ਤੇ ਦਾਨੀ ਸੱਜਣਾ ਦਾ ਧੰਨਵਾਦ ਕਰਦਾ ਕਿ ਜਦੋਂ ਵੀ ਅਸੀਂ ਕਿਸੇ ਲਈ ਸਹਿਯੋਗ ਉਹਨਾਂ ਕੋਲੋਂ ਮੰਗਦੇ ਆ ਤਾਂ ਉਹ ਭਰਪੂਰ ਸਹਿਯੋਗ ਕਰਦੇ ਆ ਤੇ ਅਸੀਂ ਸੁਸਾਇਟੀ ਮੈਂਬਰ ਇਹਨਾਂ ਸਾਰੇ ਹੀ ਜ਼ਰੂਰਤਮੰਦਾਂ ਤੱਕ ਪਹੁੰਚ ਕਰ ਪਾਉਂਦੇ ਹਾਂ ਜੀ।